ਤੇ ਚਰਨਜੀਤ ਚੰਨੀ ਨੇ ਬਿਆਨ ਦਿੱਤਾ ਤਾਂ ਤਿੱਖਾ ਪਲਟਵਾਰ ਕਰਦੇ ਨਜ਼ਰ ਆਏ ਨੇ ਵਿਕਰਮਜੀਤ ਚੌਧਰੀ। ਕਿਹਾ ਕਿ ਮੌਜੂਦਾ ਵੇਲੇ ਦਾ ਸ਼ਕੁਨੀ ਹੈ ਚਰਨਜੀਤ ਚੰਨੀ। ਖੁਦ ਨੂੰ ਸੁਦਾਮਾ ਕਹਿਣ ਵਾਲੇ ਚੰਨੀ ਦੇ ਘਰੋਂ 10 ਕਰੋੜ ਰੁਪਏ ਮਿਲੇ ਸਨ। ਪਹਿਲਾ ਸੀਐਮ ਜਿਹੜਾ ਦੋਵੇਂ ਸੀਟਾਂ ਤੇ ਬੁਰੀ ਤਰ੍ਹਾਂ ਦੇ ਨਾਲ ਹਾਰਿਆ ਹੈ। ਚੰਨੀ ਨਹੀਂ ਕਰਦੇ ਔਰਤਾਂ ਦਾ ਸਤਿਕਾਰ। ਭਾਜਪਾ 'ਚ ਸ਼ਾਮਲ ਹੋਣ ਬਾਰੇ ਵੀ ਬੋਲੇ ਵਿਕਰਮਜੀਤ ਚੌਧਰੀ, ਤਾਂ ਭਵਿੱਖ ਬਾਰੇ ਫੈਸਲਾ ਲਿਆ ਜਾਏਗਾ। ਸੋ ਬਿਆਨ ਦਿੱਤਾ ਚਰਨਜੀਤ ਚੰਨੀ ਨੇ ਚੌਧਰੀ ਪਰਿਵਾਰ ਨੂੰ ਲੈ ਕੇ ਤਾਂ ਤਿੱਖਾ ਪਲਟਵਾਰ ਕਰਦੇ ਵਿਕਰਮਜੀਤ ਚੌਧਰੀ ਨਜ਼ਰ ਆਏ ਨੇ ਤੇ ਜੰਮ ਕੇ ਨਿਸ਼ਾਨਾ ਬੋਲਿਆ ਹੈ ਚਰਨਜੀਤ ਚੰਨੀ ਤੇ। ਇਸ ਦੇ ਨਾਲ ਹੀ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਮੇਰੇ ਨਾਲ ਵਧੀਕੀ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਫੈਸਲਾ ਲਿਆ ਜਾਏਗਾ। ਸੋ ਭਾਜਪਾ 'ਚ ਸ਼ਾਮਲ ਹੋਣ ਬਾਰੇ ਵੀ ਵਿਕਰਮਜੀਤ ਚੌਧਰੀ ਬੋਲੇ ਨੇ, ਸਾਫ਼-ਸਾਫ਼ ਚੇਤਾਵਨੀ ਦੇ ਦਿੱਤੀ ਹੈ ਕਿ ਜੇਕਰ ਮੇਰੇ ਨਾਲ ਵਧੀਕੀ ਹੋਈ ਹੈ ਤਾਂ ਭਵਿੱਖ ਬਾਰੇ ਫੈਸਲਾ ਲਿਆ ਜਾਏਗਾ। ਦੱਸ ਦਈਏ ਕਿ ਚਰਨਜੀਤ ਚੰਨੀ ਦੇ ਬਿਆਨਾਂ ਤੇ ਇਹ ਪਲਟਵਾਰ, ਤਿੱਖਾ ਪਲਟਵਾਰ ਵਿਕਰਮਜੀਤ ਚੌਧਰੀ ਦੇ ਵੱਲੋਂ ਕੀਤਾ ਗਿਆ ਹੈ। ਜਿੱਥੇ ਚਰਨਜੀਤ ਚੰਨੀ ਨੇ ਵਿਕਰਮ ਚੌਧਰੀ ਨੂੰ ਦੁਰਯੋਧਨ ਦੱਸਿਆ ਸੀ, ਤਾਂ ਵਿਕਰਮਜੀਤ ਚੌਧਰੀ ਨੇ ਚੰਨੀ ਨੂੰ ਮੌਜੂਦਾ ਸਮੇਂ ਦਾ ਸ਼ਕੁਨੀ ਦੱਸਿਆ ਹੈ। ਕਿਹਾ ਕਿ ਖੁਦ ਨੂੰ ਸੁਦਾਮਾ ਕਹਿਣ ਵਾਲੇ ਚੰਨੀ ਦੇ ਘਰੋਂ 10 ਕਰੋੜ ਰੁਪਏ ਮਿਲੇ ਸਨ। ਇਸ ਦੇ ਨਾਲ ਹੀ ਤਵਾ ਵੀ ਲਾਇਆ ਕਿ ਪਹਿਲਾ ਸੀਐਮ ਹੈ ਜਿਹੜਾ ਦੋਵੇਂ ਸੀਟਾਂ ਤੋਂ ਬੁਰੀ ਤਰ੍ਹਾਂ ਹਾਰਿਆ ਹੈ।
ਸਾਡੇ ਨਾਲ PTC News ਤੇ ਵਿਕਰਮਜੀਤ ਸਿੰਘ ਚੌਧਰੀ ਹੋਰੀ ਜੁੜ ਗਏ ਨੇ। ਚੌਧਰੀ ਸਾਹਿਬ, ਅੱਜ ਮੈਡਮ ਨੇ ਬੀਜੇਪੀ ਜੁਆਇਨ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗਾ ਕਿ ਮੈਡਮ ਹੀ ਗਏ ਨੇ ਕਿ ਤੁਸੀਂ ਹਾਲੇ ਵੀ ਸਟਿਲ ਕਾਂਗਰਸ 'ਚ ਹੀ ਹੋ ਜੀ?
ਮੈਡਮ ਨੇ ਜੁਆਇਨ ਕੀਤੀ ਹੈ, ਉਹਦੇ 'ਚ ਤੁਹਾਨੂੰ ਮੈਂ ਕਿਤੇ ਦਿਖਾਈ ਦਿੱਤਾ?
ਬਿਲਕੁਲ ਨਹੀਂ ਜੀ।
ਮੈਡਮ ਨੇ ਆਪਣਾ ਡਿਸੀਜਨ ਲਿਆ ਹੈ ਔਰ ਉਹਨਾਂ ਨੇ ਡਿਸੀਜਨ ਕਿਉਂ ਲਿਆ ਹੈ, ਉਹਨਾਂ ਨੇ ਉਹਦੇ 'ਚ ਜਿਹੜਾ ਵੀ ਉਹਨਾਂ ਦਾ ਬਰੀਫ ਸੀ, ਉੱਥੇ ਜੋ ਐਡਰੈਸ ਸੀ, ਉਹਦੇ ਵਿੱਚ ਦੱਸਿਆ।
ਜੀ। ਜੀ। ਚੌਧਰੀ ਸਾਹਿਬ, ਮੈਡਮ ਦੇ ਤਾਂ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਜਲੰਧਰ ਦੀ ਸੀਟ ਤੋਂ ਲੋਕ ਸਭਾ ਇਲੈਕਸ਼ਨ ਲੜ ਰਹੇ ਕਾਂਗਰਸ ਦੇ ਉਮੀਦਵਾਰ ਚਰਨ ਸਿੰਘ ਚੰਨੀ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਵਿਕਰਮ ਸਿੰਘ ਚੌਧਰੀ ਚੌਧਰੀ ਪਰਿਵਾਰ ਦੇ ਦੁਰਯੋਧਨ ਨੇ, ਤੇ ਖਾਸ ਕਰਕੇ ਇੱਕ ਵੱਡੀ ਸਟੇਟਮੈਂਟ ਹੋਰ ਦਿੱਤੀ ਹੈ ਕਿ ਜਿਹੜੇ ਸੰਤੋਖ ਸਿੰਘ ਚੌਧਰੀ ਨੇ ਸਾਬਕਾ ਐਮਪੀ, ਉਹਨਾਂ ਦੀ ਅਸਲ ਮੌਤ ਅੱਜ ਹੋਈ ਹੈ। ਜੋ ਇਹਨਾਂ ਆਈਡੀਓਲੋਜੀ ਉੱਥੇ ਸੀ ਕਿ ਹਾਲਾਂਕਿ ਕਾਂਗਰਸ ਨੇ ਬਹੁਤ ਕੁਝ ਦਿੱਤਾ ਚੌਧਰੀ ਪਰਿਵਾਰ ਨੂੰ, ਪਰ ਸਬਰ ਕਰਨਾ ਚਾਹੀਦਾ ਸੀਗਾ। ਕਿਵੇਂ ਵੇਖਦੇ ਇਸ ਬਿਆਨ ਨੂੰ?
ਦੇਖੋ, ਚੰਨੀ ਸਾਹਿਬ ਦੇ ਮੂੰਹੋਂ ਇਹ ਗੱਲਾਂ ਅੱਛੀਆਂ ਨਹੀਂ ਲੱਗਦੀਆਂ ਔਰ ਅੱਜ ਕੱਲ੍ਹ ਬਹੁਤ ਰਮਾਇਣ ਔਰ ਮਹਾਭਾਰਤ ਦੀ ਜਿਹੜੇ ਗੱਲਾਂ ਕਰ ਰਹੇ ਨੇ, ਕਦੀ ਇਹ ਕਹਿੰਦੇ ਨੇ ਕਿ ਮੈਂ ਸੁਦਾਮਾ ਆ, ਔਰ ਸ਼ਾਇਦ ਹੀ ਕਿਸੇ ਨੇ ਕੋਈ ਐਸਾ ਸੁਦਾਮਾ ਦੇਖਿਆ ਹੋਵੇ ਜਿਹਦੇ ਘਰੋਂ 10 ਕਰੋੜ ਰੁਪਈਆ ਛਾਪਾਮਾਰੀ ਵੇਲੇ ਲੱਭਿਆ ਹੋਵੇ।
ਜੀ।
ਤਾਂ ਇਹ ਜਿਹੜੇ ਸੁਦਾਮਾ ਬਣ ਕੇ ਆਏ ਨੇ ਜਲੰਧਰ ਔਰ ਸਾਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਹੈ, ਤਾਂ ਪਹਿਲੀ ਗੱਲ ਤਾਂ ਮੇਰੇ ਮਾਤਾ ਜੀ ਦੀ ਉਮਰ ਇਹਨਾਂ ਤੋਂ ਸਿਰਫ 9 ਜਾਂ 10 ਸਾਲ ਵੱਧ ਹੈ, ਤਾਂ ਜੇ ਮੇਰੇ ਮਾਤਾ ਜੀ 80 ਦੇ ਕਹਿ ਰਹੇ ਨੇ ਤਾਂ ਇਹਨਾਂ ਦੇ ਹੋਣਗੇ।
ਜੀ।
ਦੂਸਰੀ ਗੱਲ, ਹੁਣ ਤਾਂ ਜਲੰਧਰ ਦੇ ਲੋਕ ਜਿਨ੍ਹਾਂ ਨੂੰ ਇਹ ਕਹਿ ਰਹੇ ਆ ਵੀ ਤੁਸੀਂ ਕ੍ਰਿਸ਼ਨ ਭਗਵਾਨ ਬਣ ਕੇ ਮੇਰਾ ਸਵਾਗਤ ਕਰੋ, ਹੁਣ ਜਲੰਧਰ ਦੇ ਲੋਕ ਇਹ ਚੰਨੀ ਸਾਹਿਬ ਜਿਹੜੇ ਕਿ ਜੋ ਮੈਂ ਦੇਖ ਰਿਹਾ ਇਹਨਾਂ ਦੀਆਂ ਹਰਕਤਾਂ, ਜੋ ਜਿਸ ਤਰ੍ਹਾਂ ਦੇ ਇਹਨਾਂ ਦੀ ਕਾਰਗੁਜ਼ਾਰੀ ਰਹੀ ਹੈ, ਚੰਨੀ ਸਾਹਿਬ ਵਾਸਤੇ ਤਾਂ ਸੁਦਾਮਾ ਨਾਮ ਨਹੀਂ ਸੂਟ ਕਰਦਾ, ਚੰਨੀ ਸਾਹਿਬ ਵਾਸਤੇ ਤਾਂ ਸ਼ਕੁਨੀ ਨਾਮ ਸੂਟ ਕਰਦਾ ਹੈ, ਕਿਉਂਕਿ ਜੋ ਸ਼ਕੁਨੀ ਦੀ ਕਾਰਗੁਜ਼ਾਰੀ ਰਹੀ ਹੈ ਉਹ ਚੰਨੀ ਜੀ ਨੇ ਕਾਂਗਰਸ ਦੇ ਵਿੱਚ ਪਹਿਲਾਂ ਚਮਕੌਰ ਸਾਹਿਬ ਵਿੱਚ ਕੀਤੀ, ਫਿਰ ਉਹ ਭਦੌੜ ਚ ਕੀਤੀ, ਫਿਰ ਉਹ ਜਿੱਥੋਂ ਕਾਂਗਰਸ ਦੇ ਕੈਂਡੀਡੇਟ ਜੀਪੀ ਜੀ ਲੜ ਰਹੇ ਸੀ ਉੱਥੇ ਆਪਣੇ ਭਰਾ ਨੂੰ ਕਰਕੇ ਭੇਜੀ। ਔਰ ਜਿਹੜੀ ਇਹ ਗੱਲ ਕਰਦੇ ਹੈ ਕਿ ਅਰੈਸਟ ਕਰਨੀ ਚਾਹੀਦੀ ਸੀ, ਕਾਂਗਰਸ ਨੇ ਬਹੁਤ ਕੁਝ ਦਿੱਤਾ, ਬਿਲਕੁਲ ਕਾਂਗਰਸ ਪਾਰਟੀ ਆਪਣੇ ਲੀਡਰ, ਜਿਹੜੇ ਲੀਡਰ ਉਹਨਾਂ ਲਈ ਜਾਨ ਦਿੰਦੇ ਨੇ, ਜਿਹੜੇ ਲੀਡਰਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਉਹਨਾਂ ਨੂੰ ਰੈਕੋਗਨਾਈਜ਼ ਕਰਦੀ ਹੈ। ਕਿਤੇ ਨਾ ਕਿਤੇ ਇਸ ਵਾਰ ਕਾਂਗਰਸ ਪਾਰਟੀ ਦੀ ਕੀ ਮਜਬੂਰੀ ਰਹੀ ਕਿ ਉਹਨਾਂ ਨੂੰ ਜਿਹੜੇ ਕਿ ਇੱਕ ਐਸੇ ਵਿਅਕਤੀ ਜਿਹੜੇ ਕਿ ਬਤੌਰ ਚੀਫ ਮਿਨਿਸਟਰ ਪੰਜਾਬ ਦੇ ਇਤਿਹਾਸ 'ਚ ਇਹਨਾਂ ਦਾ ਨਾਂ ਲਿਖਿਆ ਜਾਏਗਾ ਕਿ 2 ਸੀਟਾਂ ਤੋਂ ਕੋਈ ਮੁੱਖ ਮੰਤਰੀ ਸਿਟਿੰਗ ਔਰ ਅਗਲਾ ਡੈਜ਼ਿਗਨੇਟਡ ਵੀ ਅੱਗੇ ਵੀ ਜੇ ਸਰਕਾਰ ਬਣਦੀ ਇਹ ਬਣੇਗਾ, ਉਹ ਆਪਣੀ ਜ਼ਮਾਨਤ ਜ਼ਬਤ ਕਰਾ ਜਾਵੇ, ਫਿਰ ਕਾਂਗਰਸ ਪਾਰਟੀ ਦੇ ਖਿਲਾਫ ਆਪਣੇ ਭਰਾ ਨੂੰ ਲੜਾਵੇ, ਫਿਰ ਉਹਨੂੰ ਕਾਂਗਰਸ ਪਾਰਟੀ ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਬਣਾਵੇ, ਫਿਰ ਉਸ ਨੂੰ ਦੁਬਾਰਾ ਪਾਰਲੀਮੈਂਟ ਦਾ ਮੈਂਬਰ ਲੜਨ ਦੀ ਟਿਕਟ ਦੇਵੇ। ਜੇ ਢਿੱਡ ਭਰਿਆ ਨਹੀਂ ਤਾਂ ਚੰਨੀ ਸਾਹਿਬ ਦਾ ਨਹੀਂ ਭਰਿਆ। ਜਿਹੜਾ ਬੰਦਾ ਮੁੱਖ ਮੰਤਰੀ ਬਣ ਕੇ ਸਬਰ ਨਹੀਂ ਕਰ ਸਕਦਾ, ਮੁੱਖ ਮੰਤਰੀ ਹੁੰਦਾ ਹੋਇਆ ਹਾਰ ਗਿਆ, ਦੂਸਰਿਆਂ ਨੂੰ ਕੀ ਨਸੀਹਤ ਦਿੰਦਾ ਹੈ? ਅਸੀਂ ਤਾਂ ਪਾਰਟੀ ਲਈ ਆਪਣੀ ਜਾਨ ਵੀ ਕੁਰਬਾਨ ਕੀਤੀ ਹੈ। ਚੌਧਰੀ ਸਾਹਿਬ ਰਾਹੁਲ ਗਾਂਧੀ ਦੇ ਹੱਥਾਂ 'ਚ ਉਹਨਾਂ ਨੇ ਦਮ ਤੋੜੇ ਨੇ।
ਬਿਲਕੁਲ।
ਜੇ ਇਸ ਵਿਅਕਤੀ ਨੇ ਰਾਹੁਲ ਗਾਂਧੀ ਦੀ ਯਾਤਰਾ 'ਚ ਉਹਦੇ ਨਾਲ ਚੱਲਦੇ ਹੋਏ ਆਪਣੇ ਅਖੀਰਲੇ ਸਾਹ ਲਏ ਹੋਣ, ਉਹਨੂੰ ਰੈਕੋਗਨੀਸ਼ਨ, ਉਹਦੇ ਵਾਈਫ, ਉਹਦੀ ਵਿਡੋ ਨੂੰ ਰੈਕੋਗਨੀਸ਼ਨ ਨਾ ਮਿਲੇ ਔਰ ਉਸੇ ਦੇ ਨਾਲ ਨਾਲ ਤੁਸੀਂ ਇੱਕ ਜਿਹੜਾ ਕਾਂਗਰਸ ਦੇ ਖਿਲਾਫ ਲੜ ਕੇ ਐਮਪੀ ਰਿਹਾ ਹੋਵੇ ਉਸ ਨੂੰ ਤੁਸੀਂ ਰੈਕੋਗਨੀਸ਼ਨ ਦੇ ਦਿਓ ਔਰ ਉਹਨੂੰ ਤੁਸੀਂ ਕਹੋ ਵੀ ਇਹ 2 ਘੰਟੇ ਨਾਲ ਚੱਲਿਆ ਸੀ ਤਾਂ ਇਹਨੂੰ ਐਮਪੀ ਦੀ ਟਿਕਟ ਦਿੰਦੇ ਆ, ਜਿਹਦਾ ਬਹੁਤ ਬਵਾਲ ਹੋਇਆ। ਅੱਜ ਦੇਖੋ ਪਟਿਆਲੇ ਵਿੱਚ ਕੀ ਹੋ ਰਿਹਾ।
ਬਿਲਕੁਲ ਠੀਕ ਹੈ।
ਮੈਂ ਸਮਝਦਾ ਕਿ ਪਾਰਟੀ ਨੂੰ ਵੀ ਥੋੜੀ ਜਿਹੀ ਪੜਚੋਲ ਕਰਨੀ ਚਾਹੀਦੀ।
ਪਰ ਪਾਰਟੀ ਅੱਜ ਵੀ ਇਹ ਜੋ ਡਿਸੀਜਨ ਹੋਏ ਨੇ, ਖਾਸ ਕਰਕੇ ਜਲੰਧਰ ਤੇਜਿੰਦਰ ਬਿੱਟੂ ਹੋਰਾਂ ਦੀ ਗੱਲ ਕਹੀਏ, ਉਹ ਵੀ ਕਿਤੇ ਨਾ ਕਿਤੇ ਡੈਂਟ ਲੱਗਦਾ ਦਿਖਾਈ ਜ਼ਰੂਰ ਦਿੱਤਾ। ਉਸ ਕਿਤੇ ਇਹੀ ਕਾਰਨ ਰਹੇ ਨੇ ਕਿ ਹਾਈ ਕਮਾਂਡ ਦਾ ਜਿਹੜਾ ਕਿ ਇਹਨੇ ਲੀਡਰ
ਮੈਨੂੰ ਤਜਿੰਦਰ ਬਿੱਟੂ ਜੀ ਦੇ ਬਾਰੇ ਕੋਈ ਜਾਣਕਾਰੀ ਨਹੀਂ।
ਮੇਰਾ ਅਖੀਰਲਾ ਸਵਾਲ ਹੈ ਕਿ ਹੁਣ ਵਿਕਰਮ ਚੌਧਰੀ ਆਪਣੀ ਮਦਰ ਦੇ ਨਾਲ ਬੀਜੇਪੀ ਵੱਲੋਂ ਸਪੋਰਟ ਕਰਨਗੇ ਜਾਂ ਆਪਣੀ ਪਾਰਟੀ ਦਾ ਜਿਹੜਾ ਕਿਸ ਸਰਕਾਰ?
ਤਜਿੰਦਰ ਬਿੱਟੂ ਜੀ, ਦੇਖੋ, ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਦਾ ਹਾਂ।
ਜੀ।
ਕਾਂਗਰਸ ਪਾਰਟੀ ਦੇ ਵਿੱਚ ਐਸੇ ਕਈ ਲੀਡਰ ਨੇ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਪਾਰਟੀ ਦੇ ਖਿਲਾਫ ਲੜੇ ਹੋਣ ਔਰ ਪਾਰਟੀ ਦੇ ਕੈਂਡੀਡੇਟ ਨੂੰ ਹਰਾਇਆ ਹੋਵੇ।
ਜੀ। ਜੀ।
ਉਹਦੀ ਉਦਾਹਰਣ ਸਭ ਤੋਂ ਵੱਡੀ ਤਾਂ ਚਰਨਜੀਤ ਚੰਨੀ ਖੁਦ ਨੇ।
ਜੀ।
ਉਸ ਤੋਂ ਬਾਅਦ ਸਾਡੇ ਬੜੇ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਵੀ ਹਨ, ਉਹਨਾਂ ਦੇ ਵੀ ਨੌਜਵਾਨ ਬੇਟੇ ਨੇ, ਬੜਾ ਹੋਣਹਾਰ ਬੇਟਾ ਹੈ, ਉਸ ਨੂੰ ਕਾਂਗਰਸ ਦੇ ਖਿਲਾਫ ਲੜਾਇਆ ਔਰ ਅੱਜ ਉਸ ਆਪਣੇ ਬੇਟੇ ਵਾਸਤੇ ਉਹ ਟਿਕਟ ਵੀ ਮੰਗ ਰਹੇ ਨੇ ਪਾਰਲੀਮੈਂਟ ਦੀ।
ਜੀ। ਜੀ। ਜੀ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਪਰਿਵਾਰਕ ਮੈਂਬਰ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਨ੍ਹਾਂ ਦੇ ਛੋਟੇ ਸਕੇ ਭਰਾ ਵੀ ਕਾਂਗਰਸ ਦੇ ਖਿਲਾਫ ਲੜੇ।
ਜੀ।
ਤਾਂ ਇਹਨਾਂ ਸਾਰਿਆਂ ਲੀਡਰਸ ਨੂੰ ਤਾਂ ਕਾਂਗਰਸ ਪਾਰਟੀ ਨੇ ਰਿਵਾਰਡ ਹੀ ਕੀਤਾ ਹੈ।
ਜੀ।
ਔਰ ਵਿਕਰਮ ਚੌਧਰੀ ਦੇ ਨਾਲ ਹੁਣ ਜੇ ਵਿਤਕਰਾ ਕਰਨਗੇ, ਤਾਂ ਜੇ ਡਬਲ ਸਟੈਂਡਰਡਸ ਰੱਖਣਗੇ, ਤਾਂ ਫਿਰ ਆਉਣ ਵਾਲੇ ਸਮੇਂ 'ਚ ਲੋਕ ਵੀ ਸਮਝ ਜਾਣਗੇ।
ਜੀ।
ਤਾਂ ਸੁਣਿਆ ਤੁਸੀਂ, PTC News ਨੇ ਖਾਸ ਗੱਲਬਾਤ ਕੀਤੀ ਵਿਕਰਮਜੀਤ ਚੌਧਰੀ ਦੇ ਨਾਲ ਤੇ ਗੱਲਾਂ ਗੱਲਾਂ 'ਚ ਵਿਕਰਮਜੀਤ ਚੌਧਰੀ ਕਈ ਤਰ੍ਹਾਂ ਦੇ ਸੰਕੇਤ ਦਿੰਦੇ ਨਜ਼ਰ ਆਏ ਤੇ ਮਾਤਾ ਜਿੱਥੇ ਕਰਮਜੀਤ ਕੌਰ ਚੌਧਰੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਵਿਕਰਮਜੀਤ ਚੌਧਰੀ ਦੇ ਵੱਲੋਂ ਕੋਈ ਐਕਸ਼ਨ ਲਿਆ ਜਾਏਗਾ, ਇਹ ਵੇਖਣਾ ਬੇਹੱਦ ਲਾਜ਼ਮੀ ਹੋਏਗਾ।